ਮੋਟੇ ਥਣਾਂ ਵਾਲੀ ਮੱਝ ਦੀ ਚਵਾਈ ਕਰ ਰਹੇ ਆ। ਰਾਤ ਸੂਈ ਹੈ ਇਹ ਸਾਢੇ ਗਿਆਰਾਂ ਵਜੇ। ਕੱਟਰੂ ਨੂੰ ਵੱਧ ਚੰਗਾਤਾ, ਹੁਣ ਇਹ ਚੋਂਦਾ ਨਹੀਂ, ਐਂ ਕੱਢ ਲਾ ਹੁਣ ਇਹ ਥੱਲੋਂ
ਵਾਧੂ ਆ।
ਲੀਟਰ ਦੋ ਲੀਟਰ ਨਾ।
ਉਠਾ ਉਠਾ ਉਠਾ। ਵਧੀਆ ਸੇ ਆਇਆ ਖਾਣ ਦਾ।
ਹੈਂ?
ਖਾਂਦਾ ਆਇਆ ਵਧੀਆ।
ਕਿਵੇਂ?
ਖਾਂਦਾ ਫੋਟੋ ਆਇਆ ਖਾਂਦਾ।
ਹਾਂ, ਥਣ ਦਾ ਫੋਟੋ ਆ ਰਿਹਾ ਆ।
ਹਾਂ।
ਆ ਦੇਖੋ ਬਾਈ ਥਣ। ਬਾਹਲਾ ਦੁੱਧ ਸੀ ਪਹਿਲੇ ਸੂਏ ਦੇ ਥੱਲੇ, ਸਤਾਰਾਂ ਲੀਟਰ, ਸਤਾਰਾਂ ਅਠਾਰਾਂ ਲੀਟਰ ਦੁੱਧ ਸੀ। ਕਾਲਡੀ ਸੀ ਪਹਿਲੇ ਸੂਏ ਤਾਂ ਬਾਹਲੀ ਜ਼ਿਆਦੇ।
ਅੱਛਾ।
ਤੇ ਫਿਰ ਜਦੋਂ ਬੰਦਾ ਵਗ ਗਿਆ ਉਦੋਂ ਇੱਧਰਲੇ ਦੋ ਥਣ ਉਹ ਹੋ ਗਏ ਸੀ, ਘਟ ਗਏ ਸੀਗੇ, ਇਨਫੈਕਸ਼ਨ ਆ ਗਈ ਸੀ।
ਹੂੰ।
ਹੁਣ ਇਸ ਵਾਰ ਟੀਕੇ ਲਾਇਆ ਵੀ ਫਾਈਵ ਜੇ, ਦੇਖੋ ਜੇ ਪੂਰਾ ਕਰ ਗਈ। ਇਹਨੂੰ ਬਈ ਆਪਾਂ ਹੋਰ ਕੁਝ ਵੀ ਨਹੀਂ ਚਾਰਿਆ, ਇਹਨੂੰ ਆਪਾਂ ਚਾਰ ਪੰਜ ਬੋਰੀਆਂ ਟ੍ਰਾਂਜੀਸ਼ਨ ਦੀਆਂ ਚਾਰੀਆਂ ਨੇ, ਹੋਰ ਨਾ ਜਾਂ ਚਾਰ ਇੰਜੈਕਸ਼ਨ ਲਾਏ ਨੇ ਵੀ ਫਾਈਵ ਦੇ ਦਸ ਦਸ ਐਮ ਐਲ। ਹੋਰ ਐਵੇਂ ਝੂਠ ਵੱਢੀ ਜਾਵਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇੱਕ ਦਿਨ ਸਰ੍ਹੋਂ ਦਾ ਤੇਲ ਦਿੱਤਾ ਸੀ ਅਤੇ ਦੂਜੇ ਦਿਨ ਭਾਰ ਪੈ ਗਿਆ ਸੀ, ਫਿਰ ਆਪਾਂ ਸਰ੍ਹੋਂ ਦਾ ਤੇਲ ਵੀ ਬੰਦ ਕਰਤਾ ਸੀ, ਕਿਉਂਕਿ ਇਹਦੇ ਭਾਰ ਦੀ ਪ੍ਰੋਬਲਮ ਹੈ ਮੱਝ ਨੂੰ, ਅਤੇ ਤਾਂ ਕਰਕੇ ਥੋੜ੍ਹੀ ਜਿਹੀ ਲਿੱਸੀ ਰਹਿ ਜਾਂਦੀ ਹੈ ਇਹ ਆਈ ਵਾਰ। ਅਤੇ ਇਸ ਵਾਰ ਇਹਦਾ ਕੱਟੇ ਦੀ ਵਾਰੀ ਸੀ, ਕੱਟਾ ਦੇਤਾ ਇਹਨੇ। ਗਾਹਾਂ ਵਾਲੀ ਵਾਰੀ ਆਪਾਂ ਇਹਦੇ ਭਰਾਵਾਂਗੇ ਐਮ ਇਕਵੰਜਾ ਦਾ ਸੀਮਨ, ਅਤੇ ਗਾਹਾਂ ਵਾਲੀ ਵਾਰੀ ਹੈਗੀ ਇਹਦੀ ਕੱਟੀ ਦੀ ਵਾਰੀ। ਅਤੇ ਇੱਧਰਲੇ ਚੋਲਾ ਦੋ, ਇਹ ਦੇਖੋ, ਬਾਹਲਾ ਨਾ ਕੱਢ ਦੀ, ਪਰਾਂ ਵਾਲੇ ਬਸ, ਪਰਾਂ ਵਾਲੇ ਚੋਲਾ।
ਨਾ ਬੜਾ।
ਆਹ ਦੇਖੋ ਬਈ ਥਣ, ਧਾਰ ਤਾਂ ਹੈਗਾ ਪੂਰੀ, ਹੁਣ ਤਾਂ ਪੋਲੀ ਆ ਨਾ ਧਾਰ ਤਾਂ।
ਹੂੰ, ਜਮਾ ਕੋਈ ਨਹੀਂ। ਤਾਰ ਵੀ ਦਿਖਾ ਦੋ।
ਹੈਂ?
ਤਾਰ ਵੀ ਦਿਖਾ ਦੋ ਕੈਮਰੇ।
ਲੈ ਦੇਖ ਧਾਰ ਦੇਖ ਕਿਵੇਂ ਮੋਟੀ ਐ। ਸ਼ਰਲਾ ਸ਼ੁਰਲਾ ਤਾਂ ਨਹੀਂ?
ਨਾ, ਛਲਾ ਨਹੀਂ ਹੈਗਾ।
ਵਾ ਠੀਕ ਹੈ। ਇਹਦੇ ਭਾਰ ਪੈ ਜਾਂਦਾ, ਨਹੀਂ ਤਾਂ ਇਹਨੂੰ ਬਣਾ ਦਈਏ ਝੋਟਾ।
ਇਹ ਅਸੀਂ ਵੇਚਤੀ ਸੀ ਜਦੋਂ ਪਰਾਂ ਵਾਲੇ ਦੋ ਥਣ ਨਹੀਂ ਕੱਢ ਗਏ ਸੀ ਪੰਤਾਲੀ ਹਜ਼ਾਰ ਰੁਪਏ ਦੀ।
हम्म।
ਫਿਰ ਮੈਂ ਲੜ ਪਿਆ, ਫਿਰ ਉਦੋਂ ਬਾਅਦ ਅਸੀਂ ਕੈਂਸਲ ਕਰਤਾ। ਬਸ ਬਾਹਲਾ ਨਾ ਕੱਢ, ਬਸ ਵਾਧੂ ਹੈ। ਆਹ ਦੇਖੋ ਬਈ, ਇੰਨਾ ਆਪਾਂ ਦੁੱਧ ਕੱਢਦਾ ਇਹਦੇ ਥੱਲੋਂ। ਹੋਊ ਦੋ ਲੀਟਰ ਦਾ ਨਾ,
ज़्यादा है, तीन लीटर।
ਤਿੰਨ ਲੀਟਰ ਹੈ।
हम्म।
ਹਾਂ, ਤਿੰਨ ਤਿੰਨ ਕੁ ਲੀਟਰ ਤੜਕੇ ਕੱਢਤਾ ਸੀ ਨਾ ਆਪਾਂ।
हम्म।
ਤੇ ਹਜੇ ਵੀ ਆਰਡਰ ਦੇਖੋ ਪੂਰਾ ਓਕੇ ਹੈ। ਬਸ ਬਾਹਲਾ ਨਾ ਕੱਢ, ਬਸ ਧੋ ਦੀ ਹੁਣ ਇਹਨੂੰ ਤੇਲ ਲਾ ਦੀ।
ਪਾਣੀ ਪਾ ਕੇ ਦੇ।
ਹੂੰ ਆ ਹੁਣ ਆਪਾਂ ਇਹ 'ਚ ਪਾਣੀ ਪਾ ਕੇ ਮੈਂ ਮੱਝ ਨੂੰ ਹੀ ਪਿਆ ਦਿਆਂਗੇ। ਮੈਂ ਕਹਿੰਦਾ ਜੇ ਕਿਸੇ ਮਤਲਬ ਵੀ ਜਿਹੜੇ ਕਹਾਉਂਦੇ ਨੇ ਬਰੀਡਰ, ਜੇ ਉਹਦੇ ਕੋਲ ਹੋਵੇ ਨਾ ਇਹ ਮੱਝ, ਛੱਬੀ ਸਤਾਈ ਲੀਟਰ ਦਾ ਦੁੱਧ ਆਮ ਆਮ ਗੱਲ ਹੈ ਇਹਦੇ ਲਈ, ਛੱਬੀ ਸਤਾਈ ਲੀਟਰ। ਪਰ ਆਪਾਂ ਨੂੰ ਨੌਲੇਜ ਨਹੀਂ, ਆਪਾਂ ਤੋਂ ਇੰਨਾ ਕੁਝ ਦਿੱਤਾ ਨਹੀਂ ਜਾਂਦਾ ਮੈਡੀਸਨ ਵਗੈਰਾ। ਊਂ ਵੀ ਇਹ ਸਤਾਰਾਂ ਅਠਾਰਾਂ 'ਤੇ ਤਾਂ ਚੱਲੀ ਜਾਂਦੀ ਰਹਿੰਦੀ ਆਮ ਦੇ ਆਪਦੇ ਆਪ ਆਮ ਹੀ।